ਭਾਜਪਾ ਦਾ ਇੱਕ ਬੁੜਬਕ ਨੇਤਾ ਹੈ ਨਿਸ਼ੀਕਾਂਤ ਦੁਬੇ। ਬੇਸਿਕਲੀ ਝਾਰਖੰਡ ਤੋਂ ਆਉਂਦਾ। ਪਿਛਲੇ ਕੁਝ ਸਮੇਂ ਤੋਂ ਮੈਂ ਦੇਖਿਆ ਕਿ ਬਿਹਾਰੀ ਵੀ ਬਣ ਜਾਂਦਾ ਹੈ। ਜਦੋਂ ਹੁਣ ਮਹਾਰਾਸ਼ਟਰ ਦੇ ਵਿੱਚ ਭਾਸ਼ਾ ਨੂੰ ਲੈ ਕੇ ਕਾਫੀ ਵੱਡਾ ਵਿਵਾਦ ਚੱਲ ਰਿਹਾ ਤੇ ਇਹ ਕਹਿ ਰਿਹਾ ਸੀਗਾ ਠਾਕਰਿਆਂ ਨੂੰ ਕਿ ਕਦੇ ਇੱਧਰ ਆਓ, ਫਿਰ ਤੁਹਾਨੂੰ ਪਟਕ ਪਟਕ ਕੇ ਮਾਰਾਂਗੇ। ਇਹ ਉਹੀ ਸ਼ਖਸ ਆ ਜਿਸ ਨੇ ਮਹੁਆ ਮੋਇਤਰੇ ਦੀ ਸ਼ਿਕਾਇਤ ਕੀਤੀ ਸੀ। ਮਹੁਆ ਮੋਇਤਰਾ ਤੁਸੀਂ ਜਾਣਦੇ ਹੋ ਨਾ, ਤਾਂ ਉਸ ਦੀ ਸ਼ਿਕਾਇਤ ਕੀਤੀ ਸੀ ਕਿ ਇਸ ਨੇ ਇੱਕ ਕਾਰੋਬਾਰੀ ਤੋਂ ਲਾਭ ਹਾਸਲ ਕਰਕੇ ਸਵਾਲ ਪੁੱਛਿਆ। ਇਹ ਉਹੀ ਸ਼ਖਸ ਆ ਜੋ ਇੱਥੇ ਬਹੁਤ ਕੱਟੜਵਾਦੀ ਹੈ, ਪਰ ਜਦੋਂ ਇਸਲਾਮਿਕ ਦੇਸ਼ ਦੇ ਵਿੱਚ ਕਿਤੇ ਜਾਂਦਾ ਹੈ, ਅਰਬ ਕੰਟਰੀਜ਼ ਦੇ ਵਿੱਚ ਜਾਂਦਾ ਹੈ, ਤਾਂ ਉੱਥੇ ਜਾ ਕੇ ਬਿਲਕੁਲ ਧਰਮ ਨਿਰਪੱਖ ਹੋ ਜਾਂਦਾ, ਯਾਨੀ ਦੋਗਲਾ ਰੱਜ ਕੇ ਆ, ਦੱਬ ਕੇ ਆ। ਪਿਛਲੇ ਦਿਨੀ ਇਹਨੇ ਇੱਕ ਬਹੁਤ ਵੱਡਾ ਸਵਾਲ ਖੜਾ ਕੀਤਾ। ਬੇਸਿਕਲੀ ਕੀ ਆ ਕਿ ਇਹਨੇ ਇੱਕ ਟਵੀਟ ਕੀਤਾ। ਟਵੀਟ ਦੇ ਵਿੱਚ ਜਿਹੜੇ ਇਹਦੇ ਤਿੰਨ ਅਹਿਮ ਨੁਕਤੇ ਸੀ ਉਹ ਵਿਚਾਰਨ ਵਾਲੇ ਸੀ। ਪਹਿਲਾ ਇਹ ਕਿ ਕਰਤਾਰਪੁਰ ਸਾਹਿਬ ਪਾਕਿਸਤਾਨ ਨੂੰ ਦੇਣਾ ਜਿਹੜਾ ਹੈ ਉਹ ਇੱਕ ਸਮਝੌਤੇ ਦੇ ਤਹਿਤ ਸੀ ਤੇ ਉਸ ਵੇਲੇ ਸੀ ਜਦੋਂ ਮੰਤਰੀ ਜਿਹੜੇ ਸੀਗੇ ਕਾਂਗਰਸ ਦੇ ਉਹ ਸਵਰਨ ਸਿੰਘ ਸੀਗੇ, ਯਾਨੀ ਕਾਂਗਰਸ ਦੇ ਨੇਤਾ ਇੱਕ ਅਹਿਮ ਪੋਜੀਸ਼ਨ ਦੇ ਵਿੱਚ ਸਨ ਜਿਹੜੇ ਕਿ ਸਿੱਖ ਸੀ ਉਸ ਵੇਲੇ। ਇਹਦੇ ਤੇ ਕਿਤੇ ਮੈਂ ਫੇਰ ਆ ਜਾਊਂਗਾ, ਇਹ ਵੀ ਇੱਕ ਇਤਿਹਾਸਕ ਫੈਕਟ ਹੈ ਜਿਸ ਨੂੰ ਇਸਨੇ ਬਹੁਤ ਗਲਤ ਤਰੀਕੇ ਨਾਲ ਪੇਸ਼ ਕੀਤਾ। ਫਿਰ ਦੂਸਰਾ ਇਹ ਸੀ ਕਿ ਜੈਲ ਸਿੰਘ ਨੂੰ ਰਾਸ਼ਟਰਪਤੀ ਬਣਾਉਣਾ ਉੱਨੀ ਸੌ ਚੁਰਾਸੀ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਲੋਕਾਂ ਦੇ ਗੁੱਸੇ ਨੂੰ ਸ਼ਾਂਤ ਕਰਨ ਵਾਸਤੇ ਗਿਆਨੀ ਜੈਲ ਸਿੰਘ ਨੂੰ ਰਾਸ਼ਟਰਪਤੀ ਬਣਾਇਆ ਗਿਆ ਤਾਂ ਕਿ ਸਿੱਖ ਭਾਈਚਾਰਾ ਜਿਹੜਾ ਉਹ ਗੁੰਮਰਾਹ ਹੋ ਸਕੇ। ਦੇਖੋ, ਇਹ ਦੂਸਰਾ ਫੈਕਟ ਵੀ ਇਹਦਾ ਕਿੱਦਾਂ ਦਾ। ਹੁਣ ਤੀਸਰਾ, ਮਨਮੋਹਨ ਸਿੰਘ ਨੂੰ ਪਪਟ ਪ੍ਰਧਾਨ ਮੰਤਰੀ ਬਣਾਉਣਾ। ਇਹ ਵੀ ਕਹਿੰਦਾ ਕਿ ਚੁਰਾਸੀ ਦੇ ਸਿੱਖ ਕਤਲੇਆਮ 'ਚ ਫਸੇ ਕਾਂਗਰਸ ਨੇਤਾ ਸੱਜਣ, ਜਗਦੀਸ਼ ਟਾਈਟਲਰ, ਐਚ ਕੇ ਐਲ ਭਗਤ ਨੂੰ ਬਚਾਉਣ ਵਾਸਤੇ ਕਾਂਗਰਸ ਨੇ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾਇਆ ਸੀ, ਪਪਟ। ਫਿਰ ਚੌਥਾ ਇਸਨੇ ਇੱਕ ਇੰਕਸ਼ਾਫ ਕੀਤਾ ਹੈ ਕਿ ਉਸ ਵੇਲੇ ਜਦੋਂ ਆਪਰੇਸ਼ਨ ਬਲੂ ਸਟਾਰ ਜਿਹੜਾ ਸੀਗਾ ਅੰਜਾਮ ਦੇਣਾ ਸੀਗਾ ਤਾਂ ਇਹਨਾਂ ਨੇ ਬਰਤਾਨੀਆ ਦੀ ਇਮਦਾਦ ਲਈ ਤੇ ਉੱਥੋਂ ਇੱਕ ਆਫੀਸਰ ਜਿਹੜਾ ਉਹ ਬਕਾਇਦਾ ਇੱਥੇ ਆਇਆ ਸੀਗਾ। ਦੇਖੋ, ਨਿਸ਼ੀਕਾਂਤ ਦੁਬੇ ਦੀ ਇਸ ਗੱਲ ਤੇ ਹੀ ਅੱਜ ਆਪਾਂ ਅੱਗੇ ਵਧਾਂਗੇ। ਅੱਜ ਦੇ ਦਿਨ ਲਈ ਮੈਨੂੰ ਸਿਰਫ ਇਜਾਜ਼ਤ ਦਿਓ ਕਿ ਇਸ ਮੁੱਦੇ ਤੇ ਹੀ ਆਪਾਂ ਅੱਗੇ ਵਧ ਸਕੀਏ। ਇਹ ਗੱਲ ਬਿਲਕੁਲ ਸੱਚ ਹੈ।
ਯਾਨੀ ਜੋ ਉਸ ਦੀਆਂ ਗੱਲਾਂ ਉਪਰੋਕਤ ਤਿੰਨ ਆਪਾਂ ਦੇਖੀਆਂ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਫੈਕਚੁਅਲੀ ਝੋਲ ਹੈ, ਕਿਤੇ ਨਾ ਕਿਤੇ ਹੋਰ ਵਿਸ਼ਲੇਸ਼ਣ ਦੀ ਵੀ ਜ਼ਰੂਰਤ ਹੈ। ਪਰ ਜੋ ਗੱਲ ਉਸਨੇ ਕਰੈਕਟ ਕਹੀ ਹੈ, ਸਹੀ ਕਹੀ ਹੈ, ਮੈਂ ਉਸ ਦੇ ਨਾਲ ਹੀ ਜਾਣਾ ਚਾਹੁੰਦਾ। ਹੁਣ ਦੇਖੋ, ਵੀਹ ਸੌ ਚੌਦਾਂ ਦੇ ਵਿੱਚ ਬ੍ਰਿਟਿਸ਼ ਗਵਰਨਮੈਂਟ ਨੇ ਕੁਝ ਗੁਪਤ ਦਸਤਾਵੇਜ਼ ਜਿਹੜੇ ਸੀਗੇ ਉਹ ਜਨਤਕ ਕੀਤੇ ਸੀ, ਜੋ ਉਹਨਾਂ ਦਾ ਮਤਲਬ ਨੈਸ਼ਨਲ ਆਰਕਾਈਵਸ ਤੀਹ ਸਾਲਾ ਨਿਯਮ ਹੈ, ਉਹਦੇ ਤਹਿਤ ਇਹ ਜਿਹੜੇ ਡੀਕਲਾਸੀਫਾਈਡ ਕੀਤੇ ਗਏ ਸੀਗੇ ਦਸਤਾਵੇਜ਼। ਤਾਂ ਇਹਦੇ ਵਿੱਚ ਸਾਹਮਣੇ ਆਇਆ ਸੀਗਾ ਕਿ ਉੱਨੀ ਸੌ ਚੁਰਾਸੀ ਦੇ ਸ਼ੁਰੂ ਵਿੱਚ ਭਾਰਤ ਸਰਕਾਰ ਨੇ ਬ੍ਰਿਟਿਸ਼ ਗਵਰਨਮੈਂਟ ਨਾਲ ਸੰਪਰਕ ਕੀਤਾ ਸੀ ਤਾਂ ਜੋ ਦਰਬਾਰ ਸਾਹਿਬ ਯਾਨੀ ਅੰਮ੍ਰਿਤਸਰ ਵਿਖੇ ਫੌਜੀ ਕਾਰਵਾਈ ਨੂੰ ਅੰਜਾਮ ਦਿੱਤਾ ਜਾਵੇ। ਤੇ ਇਹਦੇ ਮੁੱਖ ਨੁਕਤੇ ਕੀ ਸੀਗੇ ਜੋ ਡੀਕਲਾਸੀਫਾਈਡ ਕੀਤਾ ਗਿਆ ਸੀਗਾ ਦਸਤਾਵੇਜ਼, ਕਿ ਸਪੈਸ਼ਲ ਏਅਰ ਸਰਵਿਸ ਦਾ ਇੱਕ ਅਫਸਰ, ਮੈਂ ਜਿਹਦਾ ਜ਼ਿਕਰ ਕੀਤਾ ਹੈ, ਕਿ ਉਹ ਇੱਥੇ ਇੰਡੀਆ ਦੇ ਦੌਰੇ ਤੇ ਆਇਆ ਸੀਗਾ। ਠੀਕ ਹੋ ਗਿਆ, ਕਲੀਅਰ ਹੋ ਗਿਆ। ਇਸ ਸਲਾਹਕਾਰ ਨੇ ਆਪਰੇਸ਼ਨ ਦੀ ਰਣਨੀਤੀ, ਖਾਸ ਤੌਰ ਤੇ ਦਰਬਾਰ ਸਾਹਿਬ ਕੰਪਲੈਕਸ ਵਿਖੇ ਦਾਖਲ ਹੋਣ ਅਤੇ ਸੁਰੱਖਿਆ ਸਥਿਤੀ ਨੂੰ ਸੰਭਾਲਣ ਬਾਰੇ ਕੁਝ ਸੁਝਾਅ ਦਿੱਤੇ ਸੀਗੇ। ਠੀਕ ਹੈ ਜੀ, ਇਹ ਦਸਤਾਵੇਜ਼ ਵੀ ਆਪਣੇ ਕੋਲ ਹੈਗਾ। ਵੈਸੇ ਨਿਸ਼ੀਕਾਂਤ ਦੁਬੇ ਨੇ ਵੀ ਪਾਇਆ, ਉੱਦਾਂ ਜੇ ਤੁਸੀਂ ਦੇਖਣਾ ਚਾਹੋ ਇਹ ਜਿਹੜਾ ਬ੍ਰਿਟਿਸ਼ ਕਾਗਜ਼ ਆ ਤੇ ਤੁਸੀਂ ਵੀ ਦੇਖ ਸਕਦੇ ਹੋ। ਹੁਣ ਮੈਂ ਆ ਜਾਨਾ ਜੀ ਇਹਨਾਂ ਤੇ, ਨਿਸ਼ੀਕਾਂਤ ਦੁਬੇ ਹੋਰਾਂ ਤੇ। ਇਹ ਠਹਿਰੇ ਆਰਐਸਐਸ ਵਾਲੇ, ਸੰਘ ਵਾਲੇ। ਦੇਖੋ, ਬੜੀ ਇੱਕ ਮਹੱਤਵਪੂਰਨ ਲਿਖਤ ਜਿਹੜੀ ਹੈ ਉਹ ਮੈਂ ਤੁਹਾਡੇ ਸਾਹਮਣੇ ਰੱਖਦਾ। ਮੋਮੈਂਟਸ ਆਫ ਸੋਲ, ਨਹੀਂ sorry, Moments of Soul Searching, ਇਹ ਇਸ ਲਿਖਤ ਦਾ ਨਾਮ ਹੈ, ਜਿਹੜੀ ਕਿ ਨਾਨਾ ਜੀ ਦੇਸ਼ਮੁਖ ਆਰਐਸਐਸ ਦੇ ਬਹੁਤ ਵੱਡੇ ਜਿਹੜੇ ਚਿਹਰੇ ਕਹਿ ਸਕਦੇ ਹਾਂ ਆਪਾਂ, ਨੇਤਾ ਕਹਿ ਸਕਦੇ ਇਹਨਾਂ ਦੇ। ਇਹਨਾਂ ਦਾ ਜਿਹੜਾ ਟਾਈਟਲ ਸੀਗਾ ਲਿਖਤ ਦਾ, ਅੱਗੇ ਜਾ ਕੇ ਇੰਦਰਾ ਕਾਂਗਰਸ ਆਰਐਸਐਸ ਸੰਢ ਗੰਢ ਯਾਨੀ ਗੱਠਜੋੜ। ਇਹ ਇੱਕ ਹਫ਼ਤਾਵਾਰੀ ਛਪਦਾ ਹੁੰਦਾ ਸੀਗਾ ਰਸਾਲਾ ਸ਼ਾਇਦ ਪ੍ਰਤੀਪਕਸ਼, ਉਹਦੇ ਵਿੱਚ ਛਪਿਆ ਸੀਗਾ। ਸੋ ਇਹ ਦਸਤਾਵੇਜ਼ ਹੈ ਮੋਮੈਂਟਸ ਆਫ ਸੋਲ ਸਰਚਿੰਗ। ਠੀਕ ਹੈ ਜੀ, ਇਹਦਾ ਇੱਕ ਸਿਰਲੇਖ ਹੈ ਇੰਦਰਾ ਕਾਂਗਰਸ ਤੇ ਆਰਐਸਐਸ ਦਾ ਗੱਠਜੋੜ। ਠੀਕ ਹੈ ਜੀ, ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸ ਦਿੱਤਾ ਕਿ ਇਹ ਕਿਹੜਾ ਹਫ਼ਤਾਵਾਰੀ ਮੈਗਜ਼ੀਨ ਸੀ ਜਿਹਦੇ ਵਿੱਚ ਛਪਦਾ ਸੀਗਾ ਪ੍ਰਤੀਪਕਸ਼। ਹੁਣ ਇਹਦੇ ਵਿੱਚ ਇਸਨੇ ਜੋ ਕਿਹਾ, ਉਹ ਦੇਖਣ ਦੀ ਜ਼ਰੂਰਤ ਆ। ਸੰਘ ਵਾਲਿਆਂ ਦਾ ਸਟੈਂਡ ਕੀ ਆ? ਹੁਣ ਜੋ ਦਰਬਾਰ ਸਾਹਿਬ ਤੇ ਅਟੈਕ ਹੁੰਦਾ, ਨਿਸ਼ੀਕਾਂਤ ਦੁਬੇ ਕਹਿੰਦਾ ਬੜਾ ਉਹ ਸਿੱਖਾਂ ਦਾ ਖੈਰ ਖਵਾਹ ਬਣ ਰਿਹਾ ਅੱਜ ਕੱਲ੍ਹ ਕਿ ਕਾਂਗਰਸ ਨੇ ਕਿਸ ਤਰ੍ਹਾਂ ਸਿੱਖਾਂ ਦੇ ਨਾਲ ਗੇਮ ਲਾਈ। ਨੋ ਡਾਊਟ ਉਹ ਇੱਕ ਇਤਿਹਾਸਕ ਬਹਿਸ ਦਾ ਵਿਸ਼ਾ ਕਿ ਕਾਂਗਰਸ ਨੇ ਕਿੰਨੀਆਂ ਗਲਤੀਆਂ ਕੀਤੀਆਂ, ਕਾਂਗਰਸ ਨੇ ਕਿਵੇਂ ਇਸ ਸਥਿਤੀ ਨੂੰ ਇੱਥੋਂ ਤੱਕ ਭੇਜਿਆ ਜਾਂ ਇਹ ਸਥਿਤੀਆਂ ਗਈਆਂ, ਉਹਦੇ ਵਿੱਚ ਉਹਨਾਂ ਦੀ ਜ਼ਿੰਮੇਵਾਰੀ ਨਾਅਹਿਲੀਅਤ ਕਿੰਨੀ ਹੈ, ਉਹ ਵਾਕਿਆ ਇੱਕ ਬਹਿਸ ਦਾ ਵਿਸ਼ਾ। ਪਰ ਇੱਧਰ ਦੇਖੀਏ ਇਹਨਾਂ ਦਾ, ਇਹ ਕੀ ਕਹਿੰਦੇ ਆ। ਇਹ ਤਾਂ ਇਹ ਕਹਿ ਰਹੇ ਆ, ਇਹਨਾਂ ਦਾ ਦ੍ਰਿਸ਼ਟੀਕੋਣ ਕੀ ਹੈ ਇਸ ਲਿਖਤ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਤੇ। ਇਹ ਕਹਿੰਦੇ ਆ ਨਾਨਾ ਜੀ ਦੇਸ਼ਮੁਖ ਕਿ ਆਪਰੇਸ਼ਨ ਬਲੂ ਸਟਾਰ ਦੇ ਨਾਲ ਦੇਸ਼ ਦੀ ਅਖੰਡਤਾ ਜਿਹੜੀ ਹੈ ਨਾ ਉਹ ਬਚੀ ਆ, ਯਾਨੀ ਆਪਰੇਸ਼ਨ ਬਲੂ ਸਟਾਰ ਦੇਸ਼ ਦੀ ਅਖੰਡਤਾ ਵਾਸਤੇ ਜ਼ਰੂਰੀ ਸੀ ਤੇ ਇਹ ਇੰਦਰਾ ਗਾਂਧੀ ਦੇ ਨੁਮਾਇੰਦਗੀ ਦੇ ਵਿੱਚ ਚੁੱਕੇ ਗਏ ਕਦਮਾਂ ਚੋਂ ਇੱਕ ਸਾਹਸਕ ਯਾਨੀ ਬਹਾਦਰੀ ਵਾਲਾ ਕਦਮ ਆ। ਠੀਕ ਹੈ ਨਾ ਜੀ। ਇਹ ਇਸਨੇ ਉਦੋਂ ਲਿਖਿਆ ਸੀਗਾ ਜਦੋਂ ਸਿੱਖ ਕਤਲੇਆਮ ਹੋ ਚੁੱਕਾ ਸੀ, ਸਮਾਜਿਕ ਤਣਾਅ ਜਿਹੜਾ ਸੀਗਾ ਨਾ ਉਹ ਚਰਮ ਤੇ ਸੀ। ਉਸ ਵੇਲੇ ਲਿਖਦਾ ਹੈ ਕਿ ਆਪਰੇਸ਼ਨ ਬਲੂ ਸਟਾਰ ਸਮੇਂ ਦੀ ਜ਼ਰੂਰਤ ਸੀਗੀ ਸਾਹਿਬ। ਤਾਂ ਨਿਸ਼ੀਕਾਂਤ ਦੁਬੇ ਤੇ ਕੁਝ ਹੋਰ ਜਿਹੜੇ ਇਹਨਾਂ ਦੇ ਇਸ ਤਰ੍ਹਾਂ ਦੇ ਨੇਤਾ ਹੈਗੇ ਆ, ਉਹ ਇਸ ਚੀਜ਼ ਨੂੰ ਗਲਤ ਜੇ ਕਰਾਰ ਦਿੰਦੇ ਆ ਤਾਂ ਇਸ ਬੰਦੇ ਨੂੰ ਫੇਰ ਮੋਦੀ ਗਵਰਨਮੈਂਟ ਨੇ ਭਾਰਤ ਰਤਨ ਕਿਉਂ ਦੇ ਦਿੱਤਾ? ਸਵਾਲ ਇਹ ਹੈ ਸਾਹਿਬ, ਅਸੀਂ ਪੜ੍ਹਦੇ ਹੀ ਨਹੀਂ। ਸਾਡੇ ਕਿਸ ਸਿੱਖ ਲੀਡਰ ਨੇ ਇਹਦੇ 'ਚ ਕਾਊਂਟਰ ਕੀਤਾ ਨਿਸ਼ੀਕਾਂਤ ਦੁਬੇ ਨੂੰ? ਤੁਸੀਂ ਮੈਨੂੰ ਇੱਕ ਸਿੰਗਲ ਸਟੇਟਮੈਂਟ ਕੱਢ ਕੇ ਦੇ ਦਿਓ, ਜਦ ਕਿ ਸਾਡੇ ਕੋਲ ਐਡੇ ਚੋਟੀ ਦੇ ਬੁੱਧੀਜੀਵੀ ਆ। ਇਸ ਬੰਦੇ ਨੂੰ ਸਵਾਲ ਕਰਨ ਵਾਲਾ ਹੈ ਕਿ ਜੇ ਆਪਰੇਸ਼ਨ ਬਲੂ ਸਟਾਰ ਗਲਤ ਸੀ, ਇੰਦਰਾ ਗਾਂਧੀ ਦਾ ਰੋਲ ਗਲਤ ਸੀ, ਬ੍ਰਿਟਿਸ਼ ਦਖਲ ਗਲਤ ਸੀ, ਤਾਂ ਸਰ ਫਿਰ ਤੁਸੀਂ ਇਸ ਬੰਦੇ ਨੂੰ ਜੋ ਉਸ ਕਾਰਵਾਈ ਨੂੰ ਜਿਸ ਨੂੰ ਤੁਸੀਂ ਗਲਤ ਮੰਨਦੇ ਹੋ, ਉਸ ਕਾਰਵਾਈ ਨੂੰ ਇਹ ਸਹੀ ਠਹਿਰਾ ਰਿਹਾ, ਇਹਨੂੰ ਭਾਰਤ ਰਤਨ ਕਿਉਂ ਦਿੱਤਾ ਗਿਆ? ਇਹ ਵੀ ਇੱਕ ਆਪਣੇ ਆਪ ਦੇ ਵਿੱਚ ਅਹਿਮ ਗੱਲ ਹੈ। ਹਾਲਾਂਕਿ ਇਹਦੇ ਨਾਲ ਜੁੜੀ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦਾ। ਇੱਕ ਨਾ ਕਿਤਾਬ ਹੈ ਆਈ ਬੀ, ਜਿਹੜੀ ਤੁਸੀਂ ਜਾਣਦੇ ਹੋ, ਬੜੀ ਚਰਚਿਤ ਏਜੰਸੀ ਹੈ ਇੰਡੀਆ ਦੇ ਵਿੱਚ। ਇਹਦੇ ਲੇਖਕ ਨੇ ਸਾਬਕਾ ਮੁਖੀ ਆ ਟੀ ਵੀ ਰਜੇਸ਼ਵਰ, ਠੀਕ ਹੈ ਜੀ। ਇਹਨਾਂ ਦੀ ਜਿਹੜੀ ਕਿਤਾਬ ਆ ਉਹ ਤੁਹਾਨੂੰ ਮਿਲ ਜਾਏਗੀ, ਤੁਸੀਂ ਐਮਾਜ਼ੋਨ ਤੇ ਜਾਓਗੇ ਤਦ ਵੀ ਮਿਲ ਜਾਊਗੀ। ਦਾ ਕਰੂਸ਼ਲ ਈਅਰਸ ਉਹ ਟਾਈਟਲ ਹੈ ਕਿਤਾਬ ਦਾ।
ਇਹਨਾਂ ਨੇ ਖੁਲਾਸਾ ਕੀਤਾ ਸੀ ਇੱਕ ਚੀਜ਼ ਦਾ ਹੋਰ ਇਸੇ ਕਿਤਾਬ 'ਚ। ਆਈਬੀ ਦੇ ਜਿਹੜੇ ਸਾਬਕਾ ਮੁਖੀ ਆ, ਇਹ ਕਹਿੰਦੇ ਆ ਕਿ ਜਿਹੜਾ ਦਿਓਰਸ ਸੀਗਾ, ਯਾਨੀ ਉਸ ਵੇਲੇ ਆਰਐਸਐਸ ਦਾ ਜਿਹੜਾ ਸਿਰਕੱਢ ਨੇਤਾ, ਕਰਤਾ ਧਰਤਾ ਦਿਓਰਸ, ਐਮਰਜੈਂਸੀ ਵੇਲੇ ਚੁੱਪਚਾਪ ਪ੍ਰਧਾਨ ਮੰਤਰੀ ਦੇ ਘਰ ਨਾਲ ਇਸਨੇ ਸੰਪਰਕ ਸਥਾਪਿਤ ਕੀਤਾ ਤੇ ਦੇਸ਼ ਵਿੱਚ ਵਿਵਸਥਾ ਤੇ ਅਨੁਸ਼ਾਸਨ ਲਾਗੂ ਕਰਨ ਲਈ ਲਏ ਗਏ ਕਈ ਕਦਮਾਂ ਤੇ ਪੂਰੀ ਸਹਿਮਤੀ ਜਤਾਈ। ਦਿਓਰਸ ਇੰਦਰਾ ਗਾਂਧੀ ਤੇ ਸੰਜੇ ਨਾਲ ਮੁਲਾਕਾਤ ਕਰਨ ਲਈ ਉਤਸੁਕ ਸੀ, ਪਰ ਗਾਂਧੀ ਨੇ ਇਨਕਾਰ ਕਰ ਦਿੱਤਾ। ਦਿਓਰਸ ਬਾਰੇ ਟੀਵੀ ਰਜੇਸ਼ਵਰ ਜੀ ਲਿਖ ਰਹੇ ਨੇ, ਇਹਨਾਂ ਦਾ ਕੀ ਜਵਾਬ ਦਿਓਗੇ ਤੁਸੀਂ? ਐਮਰਜੈਂਸੀ ਤੇ ਇੰਨਾ ਜ਼ੋਰ ਪਾਉਂਦੇ ਹੋ। ਆ ਐਮਰਜੈਂਸੀ ਦੀ ਤੁਸੀਂ ਦੇਖਿਆ ਹੋਣਾ ਨਾ, ਇਹ ਬਰਸੀ ਮਨਾਉਂਦੇ ਇੱਕ ਤਰ੍ਹਾਂ ਨਾਲ, ਤਾਂ ਉੱਥੇ ਬਹੁਤ ਪ੍ਰੋਗਰਾਮ ਕਰਦੇ ਆ, ਪ੍ਰਧਾਨ ਮੰਤਰੀ ਸਮੇਤ ਸਾਰੇ, ਅਮਿਤ ਸ਼ਾਹ ਵਰਗੇ ਬੋਲਦੇ ਆ, ਤਾਂ ਇੱਥੇ ਦਿਓਰਸ ਬਾਰੇ ਕੀ ਬੋਲੋਗੇ ਸਰ? ਤਾਂ ਇਹਦੇ ਵਿੱਚ ਅੱਗੇ ਜਾ ਕੇ ਰਜੇਸ਼ਵਰ ਜੀ ਨੇ ਗੱਲ ਹੋਰ ਵੀ ਲਿਖੀ ਹੈ, ਮੈਂ ਉਹਦੇ ਬਾਰੇ ਵੀ ਦੱਸ ਦਿੰਦਾ ਤੁਹਾਨੂੰ ਕਿ ਅੱਸੀ ਦੇ ਸ਼ੁਰੂਆਤੀ ਦੌਰ ਦੇ ਵਿੱਚ ਇਹ ਕਹਿੰਦੇ ਆ ਕਿ ਜਦੋਂ ਡਾਇਰੈਕਟਰ ਸਨ ਤਾਂ ਉਹਨਾਂ ਨੇ, ਇਹ ਮੈਂ ਫੈਕਟ ਤੁਹਾਡੇ ਵਾਸਤੇ ਦੱਸ ਦਿੰਦਾ ਕਿ ਦਰਬਾਰਾ ਸਿੰਘ ਤੇ ਗ੍ਰਹਿ ਮੰਤਰੀ ਗਿਆਨੀ ਜੈਲ ਸਿੰਘ ਅਕਸਰ ਇਹ ਭਿੰਡਰਾਂ ਵਾਲਿਆਂ ਨੂੰ ਪੁਲਿਸ ਵਾਲਿਆਂ ਦੀ ਕਾਰਵਾਈ ਤੋਂ ਬਚਾਉਣ ਦੀ ਕੋਸ਼ਿਸ਼ 'ਚ ਲੱਗੇ ਰਹਿੰਦੇ ਸਨ। ਇਹ ਵੀ ਇੱਕ ਫੈਕਟ ਇਹਨਾਂ ਨੇ ਦਰਜ ਕੀਤਾ, ਇਹਦੇ ਤੇ ਤੁਸੀਂ ਆਪਣੀ ਅੱਗੇ ਰਿਸਰਚ ਕਰ ਸਕਦੇ ਹੋ। ਤਾਂ ਇਹ ਨਾਲ ਲਿਖਦੇ ਆ ਕਿ ਮੈਂ ਪੂਰੀ ਤਰ੍ਹਾਂ ਮਹਿਸੂਸ ਕਰਦਾ ਕਿ ਜੇ ਅਕਾਲੀਆਂ ਨਾਲ ਸਮਝੌਤਾ ਹੋ ਜਾਂਦਾ ਤਾਂ ਪੰਜਾਬ ਅਤੇ ਭਾਰਤ ਦਾ ਇਤਿਹਾਸ ਵੱਖਰਾ ਹੋ ਸਕਦਾ ਸੀਗਾ। ਠੀਕ ਹੈ ਨਾ ਜੀ? ਯਾਨੀ ਉਹ ਇਸ ਚੀਜ਼ ਨੂੰ ਜੋੜਦਾ ਹੈ ਕਿ ਜੇ ਸਮਝੌਤਾ ਹੋ ਜਾਂਦਾ, ਗੱਲਬਾਤ ਸਿਰੇ ਚੜ੍ਹ ਜਾਂਦੀ। ਠੀਕ ਹੈ ਜੀ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਇਹ ਗ੍ਰਿਫਤਾਰੀ ਤੋਂ ਨਾ ਬਚਾਉਂਦੇ, ਯਾਨੀ ਇੱਕ ਪਾਸੇ ਉਹ ਸਪੋਰਟ ਕਰ ਰਹੇ ਸਨ, ਇਨਡਾਇਰੈਕਟਲੀ ਹੋ ਸਕਦਾ ਕਿ ਇਹ ਸਾਰਾ ਕੁਝ ਜਿਹੜਾ ਹੁਣ ਨਾ ਹੁੰਦਾ, ਅਕਾਲੀਆਂ ਨਾਲ ਸਮਝੌਤਾ ਹੋ ਜਾਂਦਾ ਤਾਂ ਇਤਿਹਾਸ ਵੱਖਰਾ ਹੋਣਾ ਸੀਗਾ। ਤਾਂ ਤੁਸੀਂ ਸੋਚ ਕੇ ਦੇਖੋ ਕਿ ਜਿਸ ਕਿਤਾਬ ਦੇ ਵਿੱਚ ਆਹ ਸਾਰੀਆਂ ਚੀਜ਼ਾਂ ਦਰਜ ਨੇ, ਤਾਂ ਦਿਓਰਸ ਬਾਰੇ ਜਿਹੜੀ ਕਿਤਾਬ 'ਚ ਦਰਜ ਚੀਜ਼ ਹੈ, ਕਦੇ ਉਹਨੂੰ ਵੀ ਚੁੱਕ ਕੇ ਕੋਟ ਕਰੋ ਨਾ, ਇਹਨਾਂ ਫੈਕਟਾਂ ਨੂੰ ਤੇ ਕੋਟ ਕਰ ਦਿੰਦੇ ਹੋ ਤੁਸੀਂ। ਬਾਕੀ ਮੈਂ ਇੱਕ ਚੀਜ਼ ਦਾ ਨਿਚੋੜ ਕੱਢਿਆ, ਜਾਂਦਾ ਜਾਂਦਾ ਤੁਹਾਨੂੰ ਦੱਸ ਦੇਵਾਂ, ਇਹ ਜਿਹੜੀ ਜਮਾਤ ਆ ਨਾ ਆਰਐਸਐਸ ਵਾਲੀ, ਇਹ ਲਗਭਗ ਲਗਭਗ ਮੈਂ ਸਮਝਦਾ ਕਿ ਵੈਸੀ ਹੈ ਜੈਸੀ ਕਾਂਗਰਸ ਸੀ ਕਿਸੇ ਟਾਈਮ। ਹੁਣ ਕਾਂਗਰਸ ਥੋੜ੍ਹੀ ਬਦਲੀ ਜ਼ਰੂਰ ਆ। ਤਾਂ ਗੱਲ ਕੀ ਹੈ ਕਿ ਇਹਨਾਂ ਨੇ ਕਾਮਰੇਡਾਂ ਨੂੰ ਗੁੱਠੇ ਲਾਉਣ ਵਾਸਤੇ ਇੰਦਰਾ ਗਾਂਧੀ ਨੇ ਜੋ ਖੇਡ ਖੇਡੀ ਸੀਗੀ ਕਿ ਇਹਨਾਂ ਨੂੰ ਉੱਭਰਨ ਦਿੱਤਾ ਅੱਸਵੇਂ ਦੇ ਦੌਰ ਦੇ ਵਿੱਚ, ਔਰ ਐਮਰਜੈਂਸੀ ਦੇ ਵਿੱਚ ਇਹਨਾਂ ਤੋਂ ਗੁਪਤ ਸਹਿਮਤੀ ਵੀ ਲੈਂਦੀ ਰਹੀ, ਤੇ ਫਿਰ ਇੱਕ ਮੌਕਾ ਰਾਜੀਵ ਗਾਂਧੀ ਨੇ ਦਿੱਤਾ ਅਤੇ ਉਸ ਤੋਂ ਬਾਅਦ ਨਰਸਿਮਹਾ ਰਾਓ ਨੇ ਦਿੱਤਾ। ਉਸ ਤੋਂ ਬਾਅਦ ਦੀ ਤਸਵੀਰ ਤੁਹਾਡੇ ਸਾਹਮਣੇ ਆ। ਤੋ ਇਹਨਾਂ ਦੀ ਜਿਹੜੀ ਸਿਧਾਂਤਕ ਪਹੁੰਚ ਹੈ, ਇਹ ਸਭ ਨੂੰ ਪਤਾ ਹੀ ਹੈ ਕਿਸ ਤਰ੍ਹਾਂ ਦੀ ਹੈ। ਪਰ ਇਹ ਦੋਗਲਾਪਣ ਦੇਖੋ ਇਹਨਾਂ ਦਾ ਕਿ ਆਰਐਸਐਸ ਵਾਲੇ ਇੱਕ ਜਗ੍ਹਾ ਤੇ ਖੰਡਨ ਕਰ ਦਿੰਦੇ ਆ, ਇੱਕ ਜਗ੍ਹਾ ਤੇ ਸਮਰਥਨ ਕਰ ਦਿੰਦੇ ਆ। ਮਿਲਦੇ ਆ ਅਗਲੀ ਵਾਰ, ਤਦ ਤੱਕ ਦਿਓ ਸਾਰਿਆਂ ਨੂੰ ਸਤਿ ਸ੍ਰੀ ਅਕਾਲ।